ਤਿਆਗ ਕੌਣ ਕਰੇ ਮਾਇਆ ਦਾ? ਜੇ ਤਿਆਗ ਕਰੇ, ਦੋ ਚੀਜ਼ਾਂ ਦਾ ਤਿਆਗ ਕਰਨਾ ਪਊਗਾ। ਇੱਕ ਤਾਂ ਲੋਭ ਦਾ, ਮਾਇਆ ਦਾ, ਦੂਜੀ ਹੈ ਸਰਦਾਰੀ ਦਾ ਤਿਆਗ ਹੈ, ਦੁਨੀਆ ਦੀ ਵਡਿਆਈ ਦਾ, ਮਾਣ ਦਾ, ਸਨਮਾਨ ਦਾ ਤਿਆਗ। ਕਬੀਰ ਕਹਿੰਦਾ ਮਾਇਆ ਤਜੀ ਤੋਂ ਕਿਆ ਪਿਆ ਜੋ ਮਾਣ ਤਜਿਆ ਨਾ ਜਾਏ। ਜੇ ਮਾਣ ਖਾਤਰ ਮਾਇਆ ਤਜੀ ਹੈ, ਉਹ ਤਜਣਾ ਨਹੀਂ ਹੈ, ਉਹ ਵੀ ਤਜਣਾ ਨਹੀਂ ਹੈ। ਸਨਮਾਨ ਵਾਸਤੇ ਮਾਇਆ ਤਜੀ, ਉਹ ਵੀ ਤਜਣਾ ਨਹੀਂ ਹੈ। ਤਾਂ ਹੰਕਾਰ ਹੋ ਗਿਆ। ਇੱਕ ਗੁਣ ਕੀਤਾ, ਦੂਏ ਪਾਸੇ ਉਹਦਾ ਔਗਣ ਬਣ ਗਿਆ, ਹੰਕਾਰ ਬਣ ਗਿਆ। ਮਾਨ ਤਜਿਆ ਨਾ ਜਾਏ। ਮਾਨ ਮੁਨੀ ਮੁਨ ਬਰਗਲੇ, ਮਾਨ ਸਭੈ ਕੋ ਖਾਏ। ਤੈਨੂੰ ਮਾਨ ਖਾ ਜੂਗਾ। ਮਾਇਆ ਤੋਂ ਤਾਂ ਬਚਿਆ ਹੀ ਜਾਂਦਾ, ਮਾਨ ਤੋਂ ਬਚਿਆ ਨਹੀਂ ਸਕਦਾ, ਮਾਨ ਖਾਇਆ ਜਾਂਦਾ ਹੈ। ਹੰਕਾਰ ਉਹ ਤੋਂ ਵੱਡਾ ਔਗਣ ਹੈ, ਲੋਭ ਤੋਂ ਵੱਡਾ ਔਗਣ ਹੰਕਾਰ ਹੈ। ਉਹ ਲੋਭੀ ਦਾ ਕੋਈ ਦਾਨ ਵੀ ਕਰ ਦੂ, ਵਿੱਚੋਂ ਕੁਛ ਕਰ ਦੂ, ਹੰਕਾਰੀ ਤਾਂ ਹੰਕਾਰੀ ਜੋ ਵੀ ਕੁਛ ਕਰੂਗਾ ਉਹਦਾ ਹੰਕਾਰ ਹੀ ਬਣ ਜਾਣਾ। ਹੰਕਾਰੀ ਜੋ ਵੀ ਕੁਛ ਕਰੂਗਾ ਉਹਦਾ ਹੰਕਾਰ ਬਣ ਜਾਣਾ। ਜੇ ਭਲਾ ਕਰੂ ਉਹਦਾ ਵੀ ਹੰਕਾਰ ਹੀ ਬਣ ਜਾਣਾ।
ਸਦੀਵ ਸਰਬ ਠੌਰ ਮੈ ਬਿਸੇਖ ਆਨ ਮਾਨੀਐ।
ਵਿਸ਼ੇਸ਼ ਕਿਹੜੀ ਜਗ੍ਹਾ ਮੰਨ ਸਕਦੇ ਹਾਂ? ਕਿਸੇ ਜਗ੍ਹਾ ਨਹੀਂ ਵਿਸ਼ੇਸ਼ ਮੰਨ ਸਕਦੇ ਵੀ ਇੱਥੇ ਹੀ ਹੈ, ਇੱਥੇ ਹੈ ਨਹੀਂ। ਸਰਬਵਿਆਪੀ ਹੈ ਹਮੇਸ਼ਾ ਹੀ ਉਹ। ਅਸੀਂ ਅੰਨੇ ਆਨ ਹੁੰਦਾ, ਅੰਨੇ ਹੋਰ ਜਗ੍ਹਾ, ਹੋਰ ਜਗ੍ਹਾ ਵਿਸ਼ੇਸ਼ ਕਿਵੇਂ ਮੰਨ ਲਈਏ? ਆਨ ਹੁੰਦਾ ਅੰਨੇ ਦੂਸਰੀ ਜਗ੍ਹਾ। ਜਦ ਅਸੀਂ ਇਹ ਮੰਨਦੇ ਹਾਂ ਕਿ ਸਦੀਵ ਸਰਬ ਠੌਰ ਹੈ, ਫਿਰ ਹੋਰ ਜਗ੍ਹਾ ਅਸੀਂ ਖਾਸ ਕਿਵੇਂ ਮੰਨ ਲਾਂਗੇ ਵੀ ਇੱਥੇ ਹੁੰਦਾ ਹੈ?
ਵਿਸ਼ੇਸ਼ ਜਗ੍ਹਾ ਕਿਵੇਂ ਮੰਨ ਲਾ।
ਵੀ ਵਿਸ਼ੇਸ਼ ਜਗ੍ਹਾ ਅਸੀਂ ਕਿਵੇਂ ਮੰਨ ਲਾਂਗੇ ਵੀ ਇੱਥੇ ਹੁੰਦਾ? ਐ ਨਹੀਂ ਮੰਨ ਸਕਦੇ ਅਸੀਂ। ਇਹ ਹੈ ਇਹਦਾ ਮਤਲਬ।
ਨਾ ਜੰਤਰ ਮੈਂ ਨਾ ਤੰਤਰ ਮੈਂ ਨਾ ਮੰਤਰ ਬਸ ਆਵਈ।
janter manter tanter ਨੂੰ ਦੇ ਤਰੀਕੇ ਨਾਲ ਉਹਨੂੰ ਵੱਸ ਨਹੀਂ ਕੀਤਾ ਜਾ ਸਕਦਾ। ਜੰਤਰ ਮੰਤਰ ਤੰਤਰ ਕੀ ਹੁੰਦਾ? ਜਿਹਦਾ ਜੰਤਰ ਮੰਤਰ ਤੰਤਰ ਹੋਵੇ ਨਾ ਦੇਵੀ ਦੇਵਤੇ ਦਾ, ਉਹ ਦੇਵੀ ਦੇਵਤੇ ਨੂੰ ਵਸ਼ ਕਰੀਦਾ ਹੁੰਦਾ। ਜੰਤਰ ਮੰਤਰ ਤੰਤਰ ਵਾਲੇ ਤਾਂ ਸਗੋਂ ਦੇਵੀ ਦੇਵਤਿਆਂ ਨੂੰ ਆਪਣੇ ਵਸ਼ ਕਰਦੇ ਹੁੰਦੇ ਨੇ ਵੀ ਦੇਵੀ ਦੇਵਤੇ ਸਾਡੇ ਅਧੀਨ ਹੋ ਕੇ ਨੌਕਰ ਵਾਂਗੂ ਕੰਮ ਕਰਨ ਸਾਡਾ। ਇਹ ਤਾਂ ਏਡੇ ਹੰਕਾਰੀ ਹੁੰਦੇ ਜੰਤਰ ਮੰਤਰ ਤੰਤਰ ਵਾਲੇ। ਜਿਹੜੇ ਸੰਤ ਵੀ ਜੰਤਰ ਮੰਤਰ ਤੰਤਰ ਦੀ ਗੱਲ ਕਰਦੇ ਨੇ, ਉਹ ਜਾਣਦੇ ਉਹ ਵੀ ਨੇ ਵੀ ਇਦਾਂ ਹੀ ਹੁੰਦਾ, ਪਰ ਪਬਲਿਕ ਦੱਸਦੇ ਨਹੀਂ ਵੀ ਫਿਰ ਤਾਂ ਪਬਲਿਕ ਸਾਡੇ ਖਿਲਾਫ ਹੋ ਜੂਗੀ। ਉਹਨੂੰ ਵੱਸ ਨਹੀਂ ਕੀਤਾ ਜਾ ਸਕਦਾ ਜੰਤਰ ਮੰਤਰ ਤੰਤਰ ਨਾਲ।
ਇੱਕ ਮਤ ਸਿਰਫ ਇਹ ਹੈ, ਦੂਜੀਆਂ ਮਤਾਂ 'ਚ ਇਹੀ ਹੈ। ਸਿੱਖ ਗੁਰਮਤ ਨੂੰ ਛੱਡ ਕੇ ਬਾਕੀ ਮਤਾਂ ਸਭ ਬਸ 'ਚ ਕਰਦੀਆਂ ਨੇ। ਇਹ ਵੀ ਕਹਿੰਦੇ ਨੇ ਰੱਬ ਬਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ। ਇਹ ਵੀ ਕਹਿੰਦੇ ਨੇ ਸੰਤ। ਇਹਦਾ ਮਤਲਬ ਹੈ ਸਿੱਖੀ ਤੋਂ ਦੂਰ ਲੈ ਕੇ ਜਾਣਾ ਚਾਹੁੰਦੇ ਨੇ। ਨੌ ਪ੍ਰੇਮ ਦਾ ਲੈਂਦੇ ਨੇ ਵਿੱਚ। ਤੁਸੀਂ ਉਹਦੇ ਖੇਤੀ ਕਰਾਉਣੀ, ਲਿਜਾ ਕੇ ਕੀ ਕਰਾਉਣਾ? ਆਪਣੀ ਮਰਜ਼ੀ ਨਾਲ ਚਲਾਉਣਾ, ਇਹਦਾ ਮਤਲਬ ਹੈ ਪ੍ਰੇਮ ਦੀ ਡੋਰੀ ਪਾ ਕੇ। ਤੁਸੀਂ ਉਹਦੀ ਮਰਜ਼ੀ ਨਾਲ ਕਿਉਂ ਨਹੀਂ ਚੱਲਦੇ?
ਨੱਥ ਪਾ ਲਈ ਫਿਰ।
ਨੱਥ ਪਾ ਕੇ ਉਹਦੇ ਆਪਣੀ ਮਰਜ਼ੀ ਨਾਲ ਚਲਾਉਣਾ ਚਾਹੁੰਦੇ ਹੋ। ਦੱਸਦੇ ਕਿਹਨੂੰ ਨੇ ਇਹ? ਤਾਂ ਹੀ ਨਰਕਾਂ ਦੇ ਅਧਿਕਾਰੀ ਲਿਖਿਆ ਇਹਨਾਂ ਨੂੰ। ਅੰਦਰੋਂ ਮਹਾ ਹਰਾਮੀ ਨੇ ਇਹ, ਸ਼ੈਤਾਨ ਨੇ। ਸ਼ੈਤਾਨ ਨਹੀਂ ਗਿਆ ਇਹਨਾਂ ਦੇ ਅੰਦਰੋਂ, ਤਾਂ ਮਹਾ ਸ਼ੈਤਾਨ ਨੇ। ਉੱਤੋਂ ਕੁਝ ਹੋਰ ਨੇ, ਅੰਦਰੋਂ ਕੁਝ ਹੋਰ ਨੇ। ਕਿੱਡੀ ਸ਼ੈਤਾਨੀ ਨਾਲ ਗੱਲ ਕਰਦੇ ਨੇ ਪ੍ਰੇਮ ਦੀਆਂ ਪਾ ਕੇ ਡੋਰੀਆਂ। ਖਾਣ ਪੀਣ ਨੂੰ ਉਹ ਦਿੰਦਾ, ਆਸਰੇ ਉਹਦੇ ਜਿਉਂਦੇ ਹੋ ਤੁਸੀਂ। ਉਹਦੇ ਨਾਲ ਕੀ ਪ੍ਰੇਮ ਕਰੋਗੇ? ਉਹਦੇ ਨਾਲ ਪ੍ਰੇਮ ਕਰੋ ਉਹਦੇ ਅਹਿਸਾਨਾਂ ਦਾ। ਅਹਿਸਾਨਾਂ ਦਾ ਕੋਈ ਪ੍ਰੇਮ ਨਹੀਂ ਨਾ। ਪ੍ਰੇਮ ਫੇਰ ਕਰਦੇ ਨੇ ਵੀ ਤੂੰ ਜੇ ਅੱਗੇ ਤਾਂ ਦਿੰਦਾ ਤਾਂ ਆਪਣੀ ਮਰਜ਼ੀ ਨਾਲ, ਹੁਣ ਤੇ ਸਾਡੀ ਮਰਜ਼ੀ ਨਾਲ। ਪ੍ਰੇਮ ਇਸ ਗੱਲ ਦਾ ਵੀ ਅੱਗੇ ਤਾਂ ਦਿੰਦਾ ਤਾਂ ਤੂੰ ਆਪਣੀ ਮਰਜ਼ੀ ਨਾਲ ਪਾਲਣਾ ਕਰਦਾ ਤਾ, ਹੁਣ ਕਰ ਸਾਡੀ ਮਰਜ਼ੀ ਨਾਲ ਪਾਲਣਾ। ਪ੍ਰੇਮ ਤਾਂ ਫਿਰ ਇਹ ਗੱਲ ਦਾ ਤੁਹਾਡਾ, ਹੋਰ ਕਿਹੜੀ ਗੱਲ ਦਾ ਪ੍ਰੇਮ ਹੈ? ਇਹ ਦੱਸਣ ਕਿਹੜੀ ਗੱਲ ਦਾ ਪ੍ਰੇਮ? ਇਹ ਤਾਂ ਸ਼ੈਤਾਨ ਨੇ ਪੂਰੇ, ਸ਼ੈਤਾਨ ਦੀਆਂ ਮੱਤਾਂ ਨੇ ਸਾਰੀਆਂ ਇਹ। ਸਖਤ ਸਖਤ ਬੜੇ ਸ਼ੈਤਾਨ ਦਾ ਨਾਮ ਹੈ। ਸਾਖਤ ਸ਼ੈਤਾਨ ਦਾ ਨਾਮ ਹੈ, ਸਾਖਤ ਸ਼ਰੀਕ ਖੁਦਾ ਦਾ ਨਾਮ ਹੈ। ਸਾਰੇ ਸਾਖਤ ਨੇ। ਪਰਮੇਸ਼ਰ ਨੂੰ ਵੀ ਆਪਣੇ ਅਧੀਨ ਕਰਨਾ ਚਾਹੁੰਦੇ ਨੇ, ਸਾਖਤ ਹੈ ਤਾਂ ਫਿਰ। ਰਾਵਣ ਰਾਮਚੰਦਰ ਨੂੰ ਆਪਣੇ ਅਧੀਨ ਕਰਨਾ ਚਾਹੁੰਦਾ, ਸਾਖਤ ਹੈ ਹੋਰ ਕੌਣ? ਇਹ ਖਿਆਲ ਜਿਨ੍ਹਾਂ ਦੇ ਅੰਦਰ ਹੈ ਉਹ ਸਾਰੇ ਸਾਖਤ ਨੇ। ਪਰਮੇਸ਼ਰ ਦੇ ਅਧੀਨ ਆਦਮੀ ਨੇ ਹੋਣਾ, ਮਨ ਦੇ ਅਧੀਨ ਹੋਣਾ। ਮਨ ਮੁੱਖ ਨੇ ਜਿਹੜੇ, ਉਹ ਨਹੀਂ ਚਾਹੁੰਦੇ ਕਿ ਮਨ ਨਹੀਂ ਚਾਹੁੰਦਾ ਮੈਂ ਕਿਸੇ ਦੇ ਅਧੀਨ ਹੋਵਾਂ, ਮਨ ਨਹੀਂ ਚਾਹੁੰਦਾ ਮੈਂ ਕਿਸੇ ਦੇ ਅਧੀਨ ਚੱਲਾਂ ਬਿਲਕੁਲ ਵੀ। ਇਹਨਾਂ ਦੇ ਮਨ ਕਿਵੇਂ ਚੱਲਣਾ? ਇਹਨੂੰ ਤਾਂ ਮਨਾਉਣਾ, ਉਹ ਭਾਣੇ 'ਚ ਚੱਲਣ ਵਾਸਤੇ ਮਨਾਉਣਾ ਮਨ ਨੂੰ। ਉਹਨਾਂ ਨੇ ਮਨ ਨੂੰ ਤਾਂ ਨਹੀਂ ਮਨਾਇਆ, janter manter tanter ਨਾਲ ਪਰਮੇਸ਼ਰ ਨੂੰ ਵਸ ਕਰਨ ਦੀਆਂ ਗੱਲਾਂ ਕਰਦੇ। ਤੇ ਸ਼ੈਤਾਨੀ ਤਾਂ ਹੋਰ ਕੀ ਨੇ? ਸਾਰੀ ਗੁਰਮਤਿ ਤੋਂ ਖਿਲਾਫ ਹੈ ਗੱਲ ਇਹ ਤਾਂ ਗੁਰਮਤਿ ਤੋਂ ਹੀ ਖਿਲਾਫ ਹੈ ਗੱਲ ਸਾਰੀ। ਉਹ ਸਿੱਖਾਂ ਨੂੰ ਦੱਸੀ ਨਹੀਂ ਨਾ ਕਿਸੇ ਨੇ।
ਨ ਜੰਤਰ ਮੇ ਨ ਤੰਤਰ ਮੇ ਨ ਮੰਤਰ ਬਸ ਆਵਈ। ਪੁਰਾਨ ਔ ਕੁਰਾਨ ਨੇਤ ਨੇਤ ਕਹਿ ਬਤਾਵਈ।
ਇਹ ਤਾਂ ਪੁਰਾਣ ਔਰ ਕੁਰਾਨ ਵੀ ਨੇ ਇਹੀ ਗੱਲ ਕਹਿੰਦੀ ਹੈ। ਉਹ ਪੁਰਾਣ ਵੀ ਕਹਿੰਦੀ ਹੈ, ਪੁਰਾਣ ਵੀ ਕਹਿੰਦੇ ਨੇ, ਕੁਰਾਨ ਵੀ ਕਹਿੰਦੀ ਹੈ। ਹਿੰਦੂਆਂ ਦੇ ਜੰਤਰ ਮੰਤਰ ਔਰ ਮੁਸਲਮਾਨਾਂ ਚੱਲਦੇ, ਰੋਜ਼ ਅਖਬਾਰ ਪੜ੍ਹ ਲਓ, ਭਰੇ ਪਏ ਨੇ।
ਟੀਵੀ ਤੇ ਵੀ ਆਉਣ ਲੱਗੇ।
ਉਹ ਪੁਰਾਣ ਮੁਸਲਮਾਨਾਂ ਦੀ ਹੈ ਨਾ, ਪੁਰਾਣ ਹਿੰਦੂਆਂ ਦੇ ਨੇ, ਕੁਰਾਨ ਮੁਸਲਮਾਨਾਂ ਦੀ ਹੈ। ਉਹ 'ਚ ਆਹ ਲਿਖਿਆ ਹੋਇਆ ਹੈ। ਇਹ ਜਿਹੜੇ ਦੋਏ ਮੁਸਲਮਾਨ ਹਿੰਦੂ ਅਖਬਾਰ ਭਰੀ ਫਿਰਦੇ ਨੇ, ਇਹ ਸ਼ੈਤਾਨ ਨਹੀਂ ਦਾ ਹੋਰ ਕੀ ਨੇ ਫਿਰ? ਗੁਰਮਤਿ ਦੀ ਗੱਲ ਨਹੀਂ ਹੈ ਜੋ ਕੀਤੀ ਇਹਦੇ ਵਿੱਚ, ਵੇਦ ਦੀ ਗੱਲ ਨਹੀਂ ਹੈ ਜੋ ਕੀਤੀ, ਵੇਦ ਦੀ ਗੱਲ ਨਹੀਂ ਕੀਤੀ ਹੈ। ਇਹ ਗੱਲ ਨੂੰ ਤਾਂ ਪੁਰਾਣ ਕੁਰਾਨ ਵੀ ਕਹਿੰਦੇ ਨੇ। ਜਿਨ੍ਹਾਂ ਦਾ ਗਿਆਨ ਗੁਰਮਤਿ ਨੂੰ ਥੱਲੇ ਆ, ਉਹ ਵੀ ਨਹੀਂ ਮੰਨਦੇ ਇਸ ਗੱਲ ਨੂੰ ਤਾਂ।
ਜੰਤਰ ਮੰਤਰ ਤੰਤਰ,
ਜੰਤਰ ਮੰਤਰ ਤੰਤਰ ਨੂੰ ਵੀ ਬਸ ਆ ਜਾਊਗਾ, ਉਹ ਤਾਂ ਉਹ ਵੀ ਨਹੀਂ ਮੰਨਦੇ। ਤੁਸੀਂ ਕਿਹੜੇ ਧਰਮ ਨੂੰ ਮੰਨਦੇ ਹੋ ਜਿਹੜੇ ਗੱਲਾਂ ਕਰਦੇ ਹੋ? ਮੁਸਲਮਾਨ ਵੀ ਖਿਲਾਫ ਨੇ ਇਸ ਗੱਲ ਤੇ ਇਹਨਾਂ ਲੋਕਾਂ ਤੇ। ਹਿੰਦੂ ਤਾਂ ਖੈਰ ਕੋਈ ਧਰਮ ਰਿਹਾ ਹੀ ਨਹੀਂ ਹੁਣ। ਹਿੰਦੂ ਤਾਂ ਇੱਕ ਉਹ ਹੈ ਵੀ ਬਹੁਤ ਸਾਰੇ ਜਿਹੜੇ ਧਰਮ ਨੇ ਉਹਨਾਂ ਦੇ ਮਜਮੂਏ ਦਾ ਨਾਮ, ਆਪਣੀ ਆਪਣੀ ਮੱਤ ਦਾ ਜਿਹੜਾ ਸਾਰੀਆਂ ਮਨਮੱਤਾਂ ਨੂੰ ਇਕੱਠੀਆਂ ਕਰ ਲਈ, ਉਹਦਾ ਨਾਮ ਹਿੰਦੂ ਮੱਤ ਹੈ। ਹਰ ਮਨਮੱਤ ਵਾਸਤੇ ਜਗ੍ਹਾ ਹਿੰਦੂ ਮੱਤ 'ਚ। ਠੀਕ ਆ ਵੀ ਤੂੰ ਵੀ ਹਿੰਦੂ ਹੈ, ਤੂੰ ਇਹ ਕਹਿੰਦੇ ਹਿੰਦੂ ਆ ਜੋ ਮਰਜ਼ੀ ਕਰੀ ਜਾ, ਫਿਰ ਨਹੀਂ ਰੌਲਾ ਹੈ। ਤੂੰ ਇਹ ਮੰਨ ਲੈ ਮੈਂ ਹਿੰਦੂ ਹਾਂ, ਕਰੀ ਜੋ ਮਰਜ਼ੀ ਜਾ, ਛੂਟ ਹੈ ਤੈਨੂੰ। ਪਾਬੰਦੀ ਤਾਂ ਹੈ ਨਹੀਂ ਕਿਸੇ ਦੇ ਹਿੰਦੂ ਮੱਤ 'ਚ। ਸਿੱਖ ਮੱਤ 'ਚ ਪਾਬੰਦੀ ਹੈ, ਇਸਲਾਮ 'ਚ ਪਾਬੰਦੀ ਹੈ, ਹਿੰਦੂ ਮੱਤ 'ਚ ਕੋਈ ਪਾਬੰਦੀ ਨਹੀਂ ਕਿਸੇ ਤੇ। ਜਾਂ ਹਰੇਕ ਨੂੰ ਹਿੰਦੂ ਮੰਨਣ ਨੂੰ ਤਿਆਰ ਨੇ ਉਹ ਤਾਂ ਸਿੱਖਾਂ ਨੂੰ ਹਿੰਦੂ ਮੰਨਣ ਨੂੰ ਤਿਆਰ ਨੇ। ਹਿੰਦੂ ਕਹਿ ਦੋ ਹੈਗੇ ਜੋ ਮਰਜ਼ੀ ਡਾਕੇ ਮਾਰੀ ਜਾਓ ਚਾਹੇ ਤੁਸੀਂ, ਫਿਰ ਛੂਟ ਹੈ ਤੁਹਾਨੂੰ। ਕਿੱਡੇ ਹੀ ਭੈੜੇ ਕੰਮ ਕਰੀ ਜਾਓ, ਕਹੋ ਅਸੀਂ ਹਿੰਦੂ, ਕੋਈ ਰੌਲਾ ਨਹੀਂ। ਉਹ ਭਾਈ ਦੁਰਯੋਧਨ ਵੀ ਹਿੰਦੂ ਹੈ, ਸਮਝਿਆ ਨਹੀਂ? ਭੀਮ ਵੀ ਹਿੰਦੂ ਹੈ, ਅਰਜਨ ਵੀ ਹਿੰਦੂ ਹੈ, ਦੋ ਹਿੰਦੂ ਨੇ। ਉਹ ਤਾਂ ਦੋਵਾਂ ਦਾ ਕਿਰਦਾਰ ਇੱਕ ਦੂਜੇ ਦੇ ਵਿਰੁੱਧ ਹੈ, ਦੋ ਹਿੰਦੂ ਨੇ। ਉਹ ਜਿਹਨੇ ਦਰੋਪਦਾ ਨੂੰ ਸੱਦ ਕੇ ਉੱਥੇ ਕੋਸ਼ਿਸ਼ ਕੀਤੀ ਹੈ ਬੇਪਤ ਕਰਨ ਦੀ, ਬੇਪਰਦ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਹਿੰਦੂ ਹੈ। ਜਿਨ੍ਹਾਂ ਦੀ ਔਰਤ ਹੈ ਉਹ ਵੀ ਹਿੰਦੂ ਨੇ। ਅੱਜ ਇੱਥੇ ਹੀ ਨਹੀਂ ਕਿਹਾ ਵੀ ਉਹਨੂੰ ਅਸੀਂ ਹਿੰਦੂ ਨਹੀਂ ਮੰਨਦੇ,
ਦੁਰਯੋਧਨ।
ਦੁਰਯੋਧਨ ਨੂੰ।
ਦੁਸ਼ਾਸਨ।
ਇਹ ਜਿਹੜੇ ਉਹਦੇ ਨਾਲ ਖੜੇ ਤੇ ਉਹ ਹਿੰਦੂ ਨਹੀਂ ਸੀ, ਇੱਥੇ ਹੀ ਨਹੀਂ ਕਿਹਾ। ਕਿਉਂ ਨਹੀਂ ਕਿਹਾ?
ਸਾਰੇ ਹਜਮ ਨੇ, ਹਿੰਦੂ ਹੋਣਾ ਚਾਹੀਦਾ, ਠੀਕ ਹੈ, ਫਿਰ ਮਾਫ ਹੈ, ਜੋ ਮਰਜ਼ੀ ਕਰੀ ਜਾਓ। ਇਸ ਕਰਕੇ ਧਰਮ ਫੇਲ ਹੋਇਆ। ਇਹ ਸੱਚ ਦਾ ਨਾਂ ਹੀ ਨਹੀਂ ਹੈ ਕਿਤੇ। ਸੱਚ ਦੇ ਉੱਤੇ ਜਿਹੜਾ ਆਧਾਰਿਤ ਹੈ ਉਹ ਧਰਮ ਧਰਮ ਹੁੰਦਾ, ਜਿਹੜਾ ਸੱਚ ਦੇ ਉੱਤੇ ਆਧਾਰਿਤ ਨਹੀਂ ਉਹ ਧਰਮ ਹੀ ਨਹੀਂ ਹੁੰਦਾ। ਬੋਲੀਏ ਸੱਚ ਧਰਮ, ਧਰਮ ਇਹ ਹੈ ਤਾਂ ਸੱਚ ਬੋਲੀਏ, ਝੂਠ ਨਾ ਬੋਲੀਏ। ਸੱਚ ਹੈ ਨਹੀਂ ਫਿਰ ਵੀ ਧਰਮ। ਕਿੰਨਾ ਕੁਝ ਵੇਚੀ ਜਾਂਦੇ ਨੇ, ਸਭ ਝੂਠ ਬੋਲੀ ਜਾਂਦੇ ਨੇ, ਜੋਤਸ਼ੀ ਸਭ ਝੂਠ ਤੇ ਖੜੇ ਨੇ, ਬਸ ਠੀਕ ਹੈ ਜੀ, ਕੋਈ ਕੁਝ ਨਹੀਂ ਕਹਿੰਦਾ। ਜਿਨ੍ਹਾਂ ਨੇ ਆਪਣਾ ਘਰ ਹੈ ਬਹੁਤ ਬੜਾ ਹੈ, ਸਫਾਈ ਕੌਣ ਕਰੂਗਾ? ਤੁਹਾਡਾ ਲੋਕ ਕਰਨਗੇ, ਆਪਣੀ ਸਫਾਈ ਆਪ ਕਰੋ। ਭਾਈ ਘਰ ਜਿਹੜੇ ਬੜੇ ਰੱਖਦੇ ਨੇ ਸਫਾਈ ਨਹੀਂ ਰੱਖਦੇ, ਸਫਾਈ ਤਾਂ ਰੱਖਣੀ ਚਾਹੀਦੀ ਹੈ ਨਾ। ਜੇ ਤੁਹਾਡਾ ਧਰਮ ਬੜਾ ਜ਼ਿਆਦਾ ਬੰਦੇ ਨੇ, ਸਫਾਈ ਦੀ ਵੀ ਤੁਹਾਨੂੰ ਜ਼ਰੂਰਤ ਹੈ ਜ਼ਿਆਦਾ ਕਰਨ ਦੀ, ਨਹੀਂ ਉਂਗਲੀ ਉੱਠੂਗੀ। ਦੂਏ ਨੇ ਤਾਂ ਉਂਗਲੀ ਆ ਗਏ ਗੁਆਂਢਣਾਂ ਨੇ ਠਾਲ ਲਿਆ ਕੋਲੇ ਆ ਤੁਹਾਡੇ ਫਲਾਨਾ ਪੇਟ ਇਹ ਭਾਂਡੇ ਹੀ ਖਿੰਡੇ ਪਏ ਨੇ, ਇਹਨਾਂ ਨੂੰ ਠੀਕ ਤਾਂ ਕਰ ਲਿਆ ਕਰੋ, ਝਾੜੂ ਤਾਂ ਮਾਰ ਲਿਆ ਕਰੋ। ਦੂਏ ਨੇ ਤਾਂ ਕਹਿਣਾ ਹੀ ਹੈ। ਤੁਸੀਂ ਨੌਬਤ ਕਿਉਂ ਆਉਣ ਦਿੰਦੇ ਹੋ ਕਹਿਣ ਦੀ? ਨੌਬਤ ਕਿਉਂ ਆਉਣ ਦਿੰਦੇ ਹੋ ਕਹਿਣ ਦੀ?
ਨਾ ਕਰਮ ਮੇ ਨਾ ਧਰਮ ਮੇ ਨਾ ਭਰਮ ਮੈਂ ਬਤਾਈਐ।
ਆਹ ਦੇਖੋ, ਨਾ ਕਰਮ ਮੈਂ ਨਾ ਧਰਮ ਮੈਂ ਨਾ ਭਰਮ ਮੈਂ ਬਤਾਈਐ, ਐਸਾ ਬਤਾਇਆ ਗਿਆ ਸਾਨੂੰ ਤਾਂ। ਅਸੀਂ ਤਾਂ ਐਸਾ ਸੁਣਿਆ ਕਿ ਕਰਮ ਜਿਹੜਾ ਹੈਗਾ ਕੋਈ ਵੀ ਕਰ ਲਓ ਹੁੰਦਾ ਹੀ ਨਹੀਂ, ਕਰਮ 'ਚੋਂ ਕੋਈ ਪ੍ਰਾਪਤੀ ਨਹੀਂ, ਜਿਹੜਾ ਮਰਜ਼ੀ ਕਰਮ ਕਰ ਲਓ ਜੋ ਕੁਝ ਵੀ ਪ੍ਰਾਪਤੀ ਨਹੀਂ। ਜਿਹੜਾ ਧਰਮ ਕਰਮ ਤੇ ਖੜਾ ਹੈ, ਸੇਵਾ ਤੇ ਖੜਾ ਹੈ, ਉਹ 'ਚ ਪ੍ਰਾਪਤੀ ਨਹੀਂ ਕੁਝ ਵੀ। ਨਾਮ ਦੀ ਪ੍ਰਾਪਤੀ ਤਾਂ ਹੈ ਨਹੀਂ। ਹਾਂ, ਫੁੱਲ ਤੱਕ ਜਾ ਸਕਦਾ ਜੇ ਇਮਾਨਦਾਰ ਹੈ, ਉਹ ਵੀ ਜੇ ਉਹਦੀ ਸੇਵਾ ਕੀਤੀ ਬਚ ਗਈ, ਨਹੀਂ ਤਾਂ ਮੱਤ ਥੋੜੀ ਸੇਵ ਗਵਾਈ ਹੈ।
ਗਵਾਈ ਹੈ।
ਥੋੜੀ ਮੱਤ ਵਾਲਾ ਇਹ ਕੰਮ ਕਰੂਗਾ, ਸੇਵਾ ਕੀਤੀ ਹੋਈ ਕੋਲ ਰਹਿੰਦੀ ਨਹੀਂ ਹੁੰਦੀ ਉਹਦੇ। ਧਰਮ ਦਾ ਕੰਮ ਕੀਤਾ ਹੋਇਆ ਵੀ ਹੋਰ ਕੁਝ ਬਣ ਜਾਂਦਾ ਹੁੰਦਾ ਉਹਦਾ, ਜੋ ਕੁਝ ਕਰਦਾ ਉਹਦਾ ਹੰਕਾਰ ਬਣ ਜਾਂਦਾ ਹੁੰਦਾ, ਉਹਨੂੰ ਭਰਮ ਪੈਦਾ ਹੋ ਜਾਂਦਾ। ਮੈਂ ਇਹ ਭਰਮ ਪੈਦਾ ਹੋਣਾ ਕਿ ਮੈਂ ਧਾਰਮਿਕ ਹਾਂ, ਸਭ ਤੋਂ ਵੱਡੀ ਗੱਲ ਨੁਕਸਾਨ ਇਹ ਕਰਦਾ। ਕਰਮ ਮੈਂ ਨਾ ਧਰਮ ਮੈਂ ਨਾ ਭਰਮ ਮੈਂ ਬਤਾਈ ਹੈ, ਕਿਉਂਕਿ ਜੇ ਭਰਮ ਤਾਂ ਜ਼ਰੂਰ ਪੈਦਾ ਹੋਊਗਾ ਨਾ ਉਹਨੂੰ, ਮੈਂ ਧਾਰਮਿਕ ਬੰਦਾ, ਉਹ ਉੱਥੇ ਹੀ ਖਤਮ। ਭਰਮ ਨੇ ਕਰਨਾ ਹਨੇਰਾ, ਚਾਹੀਦਾ ਸੀ ਹੋਣਾ ਚਾਨਣ, ਫਿਰ ਤਾਂ ਮਿਲਿਆ ਕੀ? ਹਨੇਰਾ ਮਿਲਿਆ ਉੱਥੋਂ ਦਾ। ਜਿੱਥੇ ਰੋਸ਼ਨੀ ਵਧਾਉਣੀ ਸੀ, ਬੁੱਧ ਦਾ ਪ੍ਰਕਾਸ਼ ਕਰਨਾ ਸੀ, ਆਇਆ ਨਾ ਉੱਥੇ ਬੁੱਧ ਨੂੰ ਪ੍ਰਕਾਸ਼ ਕਰਦਾ ਤੂੰ। ਜਿੱਥੇ ਬੁੱਧੀ ਦੇ ਪ੍ਰਚੰਡ ਗਿਆਨ ਕਰਨਾ ਸੀ, ਉੱਥੇ ਤਾਂ ਹੋ ਗਿਆ ਹਨੇਰਾ, ਨੁਕਸਾਨ ਹੋ ਗਿਆ, ਪ੍ਰਾਪਤੀ ਕੀ ਹੋਈ? ਹੋ ਧਰਮ ਕਾਹਦਾ ਰਹਿ ਗਿਆ? ਕਰਮ ਮੈਂ ਨਾ ਧਰਮ ਨੇ ਮੈਂ ਨਾ ਭਰਮ ਮੈਂ ਬਤਾਈ ਹੈ।
ਬਤਾਈਐ।
ਐਂ ਦੱਸਦੇ ਨੇ ਲੋਕ ਤਾਂ, ਅਸੀਂ ਤਾਂ ਐਂ ਸੁਣਿਆ, ਕਹਿੰਦੇ ਨੇ, ਸਾਰੇ ਮੰਨਦੇ ਨੇ, ਪਰ ਕੰਮ ਉਹੀ ਕਰੀ ਜਾਂਦੇ ਨੇ, ਕੰਮ ਉਹੀ ਕਰੀ ਜਾਂਦੇ ਨੇ, ਕਹੀ ਵੀ ਜਾਂਦੇ ਨੇ, ਕੰਮ ਉਹੀ ਕਰੀ ਜਾਂਦੇ ਨੇ। ਸਿੱਖਾਂ ਦੇ ਵੀ ਉਹੀ ਕਰੀ ਜਾਂਦੇ ਨੇ। ਕਰਮ ਕੀ ਹੈ? ਆ ਸਾਰਾ ਜੋ ਕੁਝ ਹੋ ਰਿਹਾ ਕਰਮ ਕਾਂਡ ਹੈ ਸਿੱਖਾਂ 'ਚ।